ਥਾਰ ਵਾਲੀ ਪੁਲਿਸ ਵਾਲੀ ਦੀ ਇੱਕ ਹੋਰ interview ਸਾਹਮਣੇ ਆਈ ਹੈ। ਪਹਿਲਾਂ ਤੁਸੀਂ ਵੇਖਿਆ ਜਿਸ ਤਰੀਕੇ ਦੇ ਨਾਲ ਸਿਮਰਜੋਤ ਸਿੰਘ ਮੱਕੜ ਦੇ ਨਾਲ interview ਕੀਤੀ ਸੀ ਤੇ ਉਸ ਤੋਂ ਬਾਅਦ ਉਸ ਦੇ ਉੱਤੇ ਵਿਜੀਲੈਂਸ ਦੇ ਛਾਪੇ ਪਏ ਸੀ, ਘਰ ਨੂੰ ਉਸਦੇ ਨੂੰ ਸੀਜ਼ ਕਰ ਦਿੱਤਾ ਸੀ। ਬਹੁਤ ਸਾਰੀ ਪ੍ਰਾਪਰਟੀ ਜਿਹੜੀ ਬੇਨਾਮੀ ਪ੍ਰਾਪਰਟੀ ਵੀ ਉਸਦੇ ਨਾਮ ਦੇ ਉੱਤੇ ਨਿਕਲੀ ਸੀ, ਉੱਦਾਂ ਹੀ ਉਸ ਨੂੰ ਅਫਸਾਨਾ ਖਾਨ ਦੇ ਘਰ ਤੋਂ ਚੱਕ ਲਿਆ ਸੀ। ਉਸ ਤੋਂ ਬਾਅਦ ਇਹੀ ਗੱਲ ਸਾਹਮਣੇ ਆਈ ਸੀ ਕਿ ਸਿਮਰਜੋਤ ਸਿੰਘ ਮੱਕੜ ਨੂੰ ਕਿਸੇ ਵੱਡੇ ਪੁਲਿਸ ਅਧਿਕਾਰੀ ਨੇ ਹੀ interview ਕਰਨ ਲਈ ਆਖਿਆ ਸੀ ਤੇ ਉਸਦੇ ਟਰੈਪ ਦੇ ਵਿੱਚ ਇਹ ਪੁਲਿਸ ਵਾਲੀ ਕੁੜੀ ਫਸ ਗਈ। ਜਿਹੜੀਆਂ ਜਿਹੜੀਆਂ ਗੱਲਾਂ ਇਸਨੇ ਪ੍ਰਾਪਰਟੀ ਨੂੰ ਲੈ ਕੇ ਉਸ interview ਦੇ ਵਿੱਚ ਆਖੀਆਂ, ਉਸ ਨੂੰ ਆਧਾਰ ਬਣਾ ਕੇ ਹੀ ਇਸ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਤੇ ਬਾਅਦ ਦੇ ਵਿੱਚ ਸਲਾਖਾਂ ਦੇ ਪਿੱਛੇ ਸੀ। ਹਾਲਾਂਕਿ ਇਸ ਦੇ ਦਰਦ ਹੋਣ ਕਰਕੇ, ਪੱਥਰੀ ਦਾ ਦਰਦ ਹੋਣ ਕਰਕੇ ਇਸ ਨੂੰ ਜਿਹੜਾ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਸੀ, ਪਰ ਇਹ ਸਾਰਾ ਕੁਝ ਹੋਇਆ ਉਸ interview ਤੋਂ ਬਾਅਦ ਸੀ। ਤੇ ਹੁਣ ਇੱਕ ਵਾਰ ਫਿਰ ਤੋਂ interview ਸਿਮਰਜੋਤ ਸਿੰਘ ਮੱਕੜ ਦੇ ਨਾਲ ਇਸ ਦੀ ਆਈ ਹੈ, ਜਿਸ ਨੂੰ ਇਹ ਅੱਧ ਦੇ ਵਿੱਚ ਛੱਡ ਕੇ ਆਖਿਆ ਜਾ ਰਿਹਾ ਕਿ ਕੁੜੀ ਛੱਡ ਕੇ ਭੱਜ ਗਈ ਸੀ ਇਸ interview ਨੂੰ, ਕਿਉਂਕਿ ਸਵਾਲ ਬੜੇ ਤਿੱਖੇ ਪੁੱਛੇ ਗਏ ਸੀ। ਤੁਹਾਨੂੰ ਪਤਾ ਹੀ ਹੈ ਕਿ ਸਿਮਰਜੋਤ ਸਿੰਘ ਮੱਕੜ ਇੱਕ ਬਹੁਤ ਹੀ ਤਜਰਬੇਕਾਰ ਤੇ ਬਹੁਤ ਹੀ ਸ਼ਾਰਪ ਪੱਤਰਕਾਰ ਆ। ਉਸ ਦੀਆਂ ਗੱਲਾਂ ਦੇ ਵਿੱਚ ਪਹਿਲਾਂ ਉਸਨੇ ਹਲਕੇ ਹਲਕੇ ਸਵਾਲ ਪੁੱਛੇ, ਪਰ ਬਾਅਦ ਦੇ ਵਿੱਚ ਜਦੋਂ ਹੀ ਉਸਨੇ ਤਿੱਖੇ ਸਵਾਲ ਪੁੱਛੇ ਤੇ ਜਿਨ੍ਹਾਂ ਗੱਲਾਂ ਦਾ ਜਵਾਬ ਇਸ ਪੁਲਿਸ ਵਾਲੀ ਕੁੜੀ ਕੋਲ ਨਹੀਂ ਸੀ, ਉਸ ਤੋਂ ਬਾਅਦ ਇਸ ਨੂੰ ਜਵਾਬ ਨਹੀਂ ਆਇਆ ਤੇ ਇਹ ਸਾਰੀ interview ਵਿੱਚੇ ਛੱਡ ਕੇ ਉੱਥੋਂ ਚਲੀ ਗਈ। ਹਾਲਾਂਕਿ ਉਸ ਕੁੜੀ ਨੇ, ਜਿਸ ਦੇ ਘਰ ਵਾਲੇ ਦੇ ਨਾਲ ਇਹ ਪੁਲਿਸ ਵਾਲੀ ਕੁੜੀ ਰਹਿੰਦੀ ਸੀ, ਉਸਨੇ ਵੀ ਇਸ ਤੇ ਬਹੁਤ ਵੱਡੇ ਵੱਡੇ ਆਰੋਪ ਲਾਏ ਸੀ, ਜਿਸ ਦੇ ਵਿੱਚ ਉਸਨੇ ਖੁੱਲ੍ਹ ਕੇ ਗੱਲ ਆਖੀ ਸੀ ਕਿ ਇਹ ਕੁੜੀ ਉਸਦੇ ਘਰ ਵਾਲੇ ਨਾਲ ਸ਼ਰੇਆਮ ਧੱਕੇ ਦੇ ਨਾਲ ਰਹਿੰਦੀ ਹੈ। ਇਸ ਦਾ ਪਹਿਲਾਂ ਵਿਆਹ ਹੋਇਆ ਸੀ, ਜਿਹੜਾ ਇਸਨੇ ਖੁਦ ਪਹਿਲਾਂ ਲਵ ਮੈਰਿਜ ਕਰਾਈ ਸੀ, ਪਰ ਬਾਅਦ ਦੇ ਵਿੱਚ ਇਸਨੇ ਉਸ ਨੂੰ, ਆਪਣੇ ਘਰ ਵਾਲੇ ਨੂੰ ਇਸ ਕਰਕੇ ਛੱਡ ਦਿੱਤਾ ਸੀ ਕਿਉਂਕਿ ਉਸਨੇ ਇਸ ਨੂੰ ਇੱਕ SHO ਦੇ ਨਾਲ ਆਪੱਤੀਜਨਕ ਹਾਲਾਤ ਦੇ ਵਿੱਚ ਫੜ ਲਿਆ ਸੀ। ਇਸ ਕਰਕੇ ਇਸ ਦਾ ਉਸ ਮੁੰਡੇ ਦੇ ਨਾਲ ਤਲਾਕ ਹੋ ਗਿਆ ਸੀ, ਪਹਿਲੇ ਘਰ ਵਾਲੇ ਦੇ ਨਾਲ, ਤੇ ਫਿਰ ਇਸਨੇ ਉਸ ਮੁੰਡੇ ਤੋਂ ਮੋਟਾ ਪੈਸਾ ਵੀ ਲਿਆ ਸੀ ਤੇ ਹੁਣ ਇਸ ਦੀ ਬਹੁਤ ਆਲੀਸ਼ਾਨ।